ਭਈ ਤਿੰਨ ਨਗਰ ਕੀਰਤਨ ਜਾਂਦੇ ਸਾਡੇ।
ਇਹਦੇ ਨਾਲ ਜੁੜੇ ਹੀ ਕਰਾਂਗੇ।
ਆਜੋ, ਤੁਸੀਂ ਵੀ ਆਜੋ।
ਇਹਦੇ ਨਾਲ ਜੁੜੇ ਹੀ ਕਰਾਂਗੇ।
ਆਜੋ, ਤੁਸੀਂ ਵੀ ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਮਈਆ ਦਾਸ ਜੀ ਦੇ ਸਥਾਨ ਤੇ ਸਲਾਨਾ ਸਮਾਗਮ ਮਨਾਉਣ ਵਾਸਤੇ ਅੱਜ ਇਕੱਤਰਤਾ ਕੀਤੀ ਗਈ ਸਾਧ ਸੰਗਤ ਦੀ, ਜਿਸ ਦੇ ਵਿੱਚ ਵਿਚਾਰਾਂ ਹੋਈਆਂ, ਡਿਊਟੀਆਂ ਲਾਈਆਂ, ਇਸ਼ਤਿਹਾਰ ਰਿਲੀਜ਼ ਕੀਤੇ ਗਏ। ਪ੍ਰੋਗਰਾਮ ਇਸ ਤਰ੍ਹਾਂ ਹੈ, ਵੀਹ ਫਰਵਰੀ ਤੋਂ ਲੈ ਕੇ ਤੇਈ ਫਰਵਰੀ ਤੱਕ ਪ੍ਰੋਗਰਾਮ ਚੱਲੇਗਾ, ਦਿਨ ਵੀਰਵਾਰ ਤੋਂ ਲੈ ਕੇ ਐਤਵਾਰ ਤੱਕ। ਵੀਹ ਫਰਵਰੀ ਨੂੰ ਸਵੇਰੇ ਅੱਠ ਵਜੇ ਨਗਰ ਕੀਰਤਨ ਆਰੰਭ ਹੋਵੇਗਾ ਸੰਤ ਮਈਆ ਦਾਸ ਜੀ ਦੀ ਕੁਟੀਆ ਤੋਂ। ਨਗਰ ਦੀ ਪਰਿਕਰਮਾ ਕਰਦਾ ਹੋਇਆ ਨਡਾਲੋਂ, ਅਜਨੋਹਾ, ਮਾਈਓ ਪੱਟੀ, ਦੇਹਾ ਕੂਕੋਵਾਲ, ਦਿਹਾਣਾ, ਠੱਕਰਵਾਲ, ਧੱਪੜਾ, ਰਹੱਲੀ, ਡਾਂਡੀਆਂ ਹੁੰਦਾ ਹੋਇਆ, ਪਿੰਡ ਦੀ ਪਰਿਕਰਮਾ ਕਰਦਾ ਹੋਇਆ ਸੰਤ ਬਾਬਾ ਮਈਆ ਦਾਸ ਜੀ ਦੇ ਪਵਿੱਤਰ ਸਥਾਨ ਤੇ ਆ ਕੇ ਸਮਾਪਤੀ ਹੋਵੇਗੀ। ਇੱਕੀ ਤਰੀਕ ਨੂੰ ਸਵੇਰੇ ਅੱਠ ਵਜੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਦੀਵਾਨ ਚੱਲਣਗੇ, ਦੀਵਾਨ ਲੱਗਣਗੇ। ਬਾਈ ਤਰੀਕ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਸੰਤ ਮਹਾਂਪੁਰਸ਼ਾਂ ਦੇ ਪ੍ਰਵਚਨ ਹੋਣਗੇ, ਸੰਤ ਸਮਾਗਮ ਹੋਵੇਗਾ। ਉਸ ਤੋਂ ਬਾਅਦ ਲੰਗਰ ਚੱਲਣਗੇ। ਰਾਤ ਦੇ ਦੀਵਾਨ ਸੱਤ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਹੋਣਗੇ। ਤੇਈ ਤਰੀਕ ਨੂੰ ਸਵੇਰੇ ਛੇ ਵਜੇ ਤੋਂ ਅੱਠ ਵਜੇ ਤੱਕ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣਗੇ। ਉਪਰੰਤ ਦੀਵਾਨ ਸੱਜਣਗੇ। ਦੋ ਵਜੇ ਤੋਂ ਬਾਅਦ ਦੋ ਵਜੇ ਤੱਕ ਰਾਗੀ ਢਾਡੀ ਪ੍ਰਚਾਰ ਕਰਨਗੇ, ਕੀਰਤਨ ਕਰਨਗੇ, ਸੰਗਤਾਂ ਨੂੰ ਨਿਹਾਲ ਕਰਨਗੇ। ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਇਲਾਕਾ ਨਿਵਾਸੀ ਸਾਧ ਸੰਗਤ ਨੂੰ, ਸਾਰੀਆਂ ਸੰਗਤਾਂ ਨੇ ਸਾਰੇ ਪ੍ਰੋਗਰਾਮਾਂ ਦੇ ਵਿੱਚ ਆ ਕਰਕੇ, ਪਹੁੰਚ ਕਰਕੇ, ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਕੇ, ਆਪਣਾ ਗੁਰਬਾਣੀ ਸੁਣ ਕੇ, ਕਥਾ ਪ੍ਰਵਚਨ ਸੁਣ ਕੇ ਆਪਣਾ ਜੀਵਨ ਸਫਲ ਕਰਨਾ। ਲੰਗਰ ਸਾਰੇ ਦਿਨ ਅਤੁੱਟ ਵਰਤੇਗਾ। ਇਹ ਪ੍ਰੋਗਰਾਮ ਸਰਬੱਤ ਨਗਰ ਨਿਵਾਸੀ ਸਾਧ ਸੰਗਤ, ਇਲਾਕਾ ਨਿਵਾਸੀ ਸਾਧ ਸੰਗਤ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਦੇ ਵਿੱਚ ਅੱਖਾਂ ਦਾ ਕੈਂਪ ਲੱਗੇਗਾ, ਮੈਡੀਕਲ ਕੈਂਪ ਲੱਗੇਗਾ, ਖੂਨਦਾਨ ਕੈਂਪ ਲੱਗੇਗਾ। ਇਹਦੇ ਵਿੱਚ ਵੀ ਸੰਗਤਾਂ ਨੇ ਸਹਿਯੋਗ ਦੇਣਾ ਹੈ, ਸਾਰੀਆਂ ਸੰਗਤਾਂ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।